ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਗੇਟ ਚੱਲਿਆ ਆਪਣਾ ਡਸਕੇ, ਇਹਦੀ ਫਿਟਿੰਗ ਵੀ ਆਪਾਂ ਅੱਜ ਹੀ ਕਰਕੇ ਆਵਾਂਗੇ। ਫਿਟਿੰਗ ਹੋ ਚੁੱਕੀ ਹੈ ਗੇਟ ਦੀ, ਬਹੁਤ ਸੋਹਣੀ ਫਿਟਿੰਗ ਹੋਈ ਹੈ। ਇਹਦੇ ਜਿਹੜਾ ਆਪਾਂ ਨੇ ਸਟੀਲ ਦਾ ਲੋਗੋ ਲਾਇਆ ਹੈਗਾ, ਇਹਦੇ ਕੋਈ ਵੀ ਪੇਚ ਜਾਂ ਆਪਾਂ ਨੇ ਕੋਈ ਰਿਵਟ ਬਾਹਰ ਦੀ ਨਹੀਂ ਲਾਇਆ। ਅੰਦਰਲੀ ਸਾਈਡ ਇਹਦੇ ਲੋਗੋ 'ਤੇ ਆਪਾਂ ਨੇ ਲਾਈਟ ਚੱਲਦੀ ਕਰੀ ਹੈਗੀ। ਬਹੁਤ ਸੋਹਣੀ ਫਿਟਿੰਗ ਹੋਈ ਹੈਗੀ, ਬੜੇ ਆਰਾਮ ਨਾਲ ਇਹ ਗੇਟ ਖੁੱਲ੍ਹ ਜਾਂਦਾ ਹੈਗਾ, ਬੜੇ ਆਰਾਮ ਨਾਲ ਇਹ ਗੇਟ ਨੂੰ ਆਪਾਂ ਬੰਦ ਕਰ ਸਕਦੇ ਹੈਗੇ। ਬਹੁਤ ਸੋਹਣਾ ਗੇਟ ਲੱਗਦਾ ਹੈਗਾ। ਬਾਕੀ ਤੁਹਾਨੂੰ ਗੇਟ ਕਿਵੇਂ ਲੱਗਿਆ, ਤੁਸੀਂ ਕਮੈਂਟਾਂ 'ਚ ਦੱਸਿਓ। ਬਹੁਤ ਪਿਆਰਾ ਗੇਟ ਲੱਗਿਆ ਹੈਗਾ, ਵੀਰਾਂ ਦੇ ਬਹੁਤ ਪਸੰਦ ਆਇਆ ਹੈਗਾ। ਇਹ ਅੰਦਰਲੀ ਸਾਈਡ ਦੀ ਲੁੱਕ ਹੈ ਗੇਟ ਦੀ। ਇਹ ਰਾਤ ਨੂੰ ਹੈ, ਇਸ ਤਰ੍ਹਾਂ ਦਾ ਵਿਊ ਦਿਸਦਾ ਇਹਦਾ, ਵਿੱਚ ਲਾਈਟਾਂ ਚੱਲਦੀਆਂ ਨੇ ਲੋਗੋ ਦੇ। ਧੰਨਵਾਦ।